ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਇੱਕ ਝੋਟੀ ਤਾਜੀ ਸੂਈ ਵੀ, ਇੱਕ ਬੈੜ ਗੱਭਣ ਸੂਣ ਵਾਲੀ ਤੇ ਇੱਕ ਦਿਖਾਵਾਂਗੇ ਪਾਲਕ ਬੂਰੀ ਕੱਟੀ ਤੇ ਇਹਨਾਂ ਨਾਲ ਸੇਲ ਆ ਡਿਟੇਲ ਵੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਸ਼ੀਰਾ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
81461 70809।
81461 70809।
70809।
ਪਹਿਲਾ ਨੰਬਰ ਆਪਾਂ ਜਿਹੜੀ ਮੈਂਹ ਦੇਖੀ ਹੈ ਨਾ ਸੂਈ ਵੀ, ਕਿਹੜਾ ਸੂਆ ਸੂਈ ਹੈ?
ਇਹ ਬਾਈ ਤੀਜਾ ਸੂਆ ਗਈ।
ਤੀਜਾ ਸੂਆ ਸੂਈ ਵੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 20 22 ਦਿਨ ਹੋ ਗਏ।
ਠੀਕ ਹੈ, 20 ਦਿਨ ਹੋ ਗਏ ਸੂਈ ਨੂੰ। ਕੱਟਾ ਬਹੁਤ ਚੰਗਾ ਪਿੱਛੇ ਨਾ।
ਹਾਂ ਹਾਂ ਬਾਈ, ਇਹ ਲਕਸ਼ਮੀ ਵਾਲੇ ਕੋਲ ਨੂੰ ਹਰਿਆਣੇ ਚੋਂ ਆਈ, ਆਪਾਂ ਵੱਡੀਆਂ ਮੱਝਾਂ ਲਿਆਏ ਸੀਗੇ ਤੇ ਉਹਦੇ ਨਾਲ ਫਿਰ ਲਿਆਏ ਇਹਦੇ।
ਠੀਕ ਹੈ। ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਬਾਈ ਹੁਣ 12 ਕਿਲੋ ਆ ਇਹਦੇ ਥੱਲੇ।
12 ਕਿਲੋ ਮੇਰੇ ਨਾਲ ਹਾਜ਼ਰ ਆ।
ਉਹ ਹਾਂ, ਕਿਹੜਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਮਿਲ ਕੇ ਲੈ ਕੇ ਜਾਵੇ।
ਚੋਣ ਚ ਬਾਅਦ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ, ਗਾੜੀ ਪਛਾੜੀ ਓਕੇ ਆ।
ਭਾਅ ਇਹਦਾ ਕੀ ਆ?
ਭਾਅ ਇਹਦਾ 90,000 ਕਰਦੇ ਆ, 87,000 ਦੀ ਦੇ ਦਾਂਗੇ।
ਚੋਣ ਚ ਵਾਲੇ ਪਾਸੇ ਬੰਦਾ ਫੇਰ ਵੀ ਕਰੋ।
ਬਾਈ ਚਾਹੇ ਕੋਈ ਹੱਥ ਨਾ ਲਾਵੇ ਹਨਾ, ਤਸੱਲੀ ਤੇ ਲੈ ਜੇ।
ਠੀਕ ਆ, ਆ ਗਈ ਮਾੜੀ ਜਿਹੀ ਫੁੱਲੀ ਹਨਾ।
ਮਾੜਾ ਮੱਥੇ ਚੋਂ ਹੋਇਆ।
ਧੋਰੀ ਬਾਹਰ ਨੂੰ। ਸੋ ਵੀਰੋ 90,000 ਦੇ ਵਿੱਚੋਂ ਮਾਨਤਾਨ ਹੋ ਜੂ। ਪਿੱਛੇ ਹੈਗਾ ਕੱਟਾ ਪੂਰਾ ਜ਼ਬਰਦਸਤ ਪਾਲਣ ਵਾਲਾ ਕੱਟਾ ਹੈਗਾ ਤੇ ਚੋਣ ਚ ਬਾਦੀ ਇੱਕ ਨੰਬਰ ਆ। ਮੁੱਲ 90,000, 87,000 ਦੀ ਮੈਂਹ ਹੋ ਜੂ। ਸਿੰਗ ਖੁੱਲਾ ਹੈਗਾ, ਸੂਆ ਤੀਜਾ ਸੂਈ ਆ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਵੀਡੀਓ ਕਵਰ ਕਰਨ ਟਾਈਮ ਆਪਣਾ ਦੁਪਹਿਰ ਜਿਹਾ ਟਾਈਮ ਆ, 12 12:30 ਵਜੇ, ਉਸ ਹਿਸਾਬ ਨਾਲ ਗੈਸ ਕਰ ਲਿਓ। ਕੱਦ ਕਾਠ ਖੈਰ ਚੰਗਾ ਹੈਗਾ ਤੇ ਥੋੜੀ ਲਿੱਸੀ ਫਿੱਕੀ ਨਜ਼ਰ ਆਉਂਦੀ ਆ ਮਾੜੀ ਜਿਹੀ ਹਨਾ।
ਹਾਂ ਹਾਂ ਬਾਈ, ਥੋੜੀ ਗਰੀਬ ਘਰੋਂ ਆਈ ਹੋਈ ਹੈਗੀ।
ਠੀਕ ਹੈ, ਦੁੱਧ ਹੀ ਖਾਰ ਮੰਨਦੇ ਆ ਕੋਈ ਥੋੜੀ ਹਨਾ।
ਹਾਂ, ਬਾਕੀ ਚੰਗੀ ਬਣਨ ਵਾਲੀ ਹੈਗੀ ਮੂਹਰੇ ਜਦੋਂ ਭਰ ਗਈ ਹਨਾ ਮੈਂ।
ਠੀਕ ਹੈ, ਸੋ ਥਣ ਦੇਖੋ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ ਤੇ ਪਤਲੀ ਚਮੜੀ ਦੇ ਵਿੱਚ ਆ ਗਈ। ਦੁੱਧ ਵਾਲੀ ਮੈਂਹ, ਕੋਈ ਇਹੀ ਗੱਲ ਨਹੀਂ। 12 ਲੀਟਰ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ ਤੇ ਬਟਨ ਵਾਲੀ ਝੋਟੀ ਆ। ਸੋ ਲੇਵਾ ਵਗੈਰਾ ਦੇਖੋ ਨਿਗੜ ਤੋਂ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਕਲ।
ਬਾਈ ਵੀ ਬਹੁਤ ਮੋਟੀ ਹੈਗੀ ਐਨ ਪੂਰੀ ਹੋਈ।
ਠੀਕ ਹੈ, ਚਵਾਈ ਚੂਈ ਦੀ ਓਕੇ ਹਨਾ ਜਮਾ।
ਹਾਂ ਹਾਂ, ਜਮਾਂ ਐਨ ਹੋਵੇ।
ਠੀਕ ਹੈ, ਅੱਗੇ 2 ਨੰਬਰ ਜਿਹੜੀ ਦੇਖੀ ਜਾਂਦੇ ਆ, 2 ਮਿੰਟ ਰੋਕ ਕੇ ਲਾ ਲਈ। ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਬਾਈ ਦੂਜਾ ਸੂਆ ਸੂਣਾ ਨੇ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੀ ਬਾਈ 7-8 ਦਿਨ ਮੇਰੇ ਹਿਸਾਬ ਨਾਲ।
ਹਫਤਾ ਸੂਣ ਚ ਬਾਕੀ ਪਿਆ।
ਹਾਂ ਹਾਂ ਬਾਈ, ਆਰਾਮ ਨਾਲ।
ਕਿੰਨਾ ਦੁੱਧ ਸੀ ਪਿਛਲੀ ਵਾਰ ਦਾ?
ਪਹਿਲੇ ਨੇ ਬਾਈ 28 ਕਿਲੋ ਕੱਢਿਆ ਹੋਇਆ ਕਹਿੰਦੇ ਮਾਲਕ ਨੇ ਦੱਸਿਆ ਸਾਹਿਬ ਜੀ ਨਾਲ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੀਏ?
ਆਹ ਗਰਮੀ ਆ, ਮੰਨ ਕੇ ਚੱਲ 25 28 ਕਿਲੋ ਮੰਨ ਕੇ ਹਨਾ। ਇਹ ਵੱਧ ਵੀ ਸਕਦੀ।
26 ਕਿਲੋ ਵਾਲੀ ਹੈਗੀ ਆ ਮੰਨ ਲਾ।
ਹਾਂ, 25 26 ਕਿਲੋ ਆਰਾਮ ਨਾਲ ਮੰਨ ਕੇ ਜਿਹੜਾ ਭਾਅ ਬਾਈ ਇਹਦਾ ਫੋਨ ਤੇ ਕਰ ਲਾਂਗੇ, ਕੱਚੀ ਹੈ ਹਨਾ, ਉਨੀ ਬੈੜ ਬਣੀ ਨਹੀਂ ਹਨਾ।
ਭਾਅ ਇਹਦਾ ਕੀ ਰਹੂਗਾ? ਤੋਰੀ ਮੜਿਆ ਬਾਹਰ ਨੂੰ ਕੱਢ ਜੂ ਹਫਤਾ ਜੇ।
ਆਰਾਮ ਨਾਲ ਕੱਢ ਦੂਗੀ ਬਾਈ ਇਹ।
ਸੋ ਹਫਤਾ ਸੂਣ ਚ ਬਾਕੀ, ਲੇਵਾ ਫਾੜੀ ਵਾਲਾ, ਫਿੱਟ ਫਾਟ ਬਿਲਕੁਲ ਰਾਜੀ ਸੰਗੀ ਸੰਮੀ ਬਲੀ ਵੀ ਬਹੁਤ ਆ। ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ 27 28 ਕਿਲੋ, ਪਰ ਸਹੀ ਸਲਾਮਤ ਸੂਪੀ।
ਬਾਕੀ ਕੱਦ ਕੱਦ ਕੁੱਦ ਬਹੁਤ ਵੱਡਾ ਬਾਈ।
ਕੱਦ ਬਹੁਤ ਆ, ਜਿੰਦ ਜਾਨ ਬਹੁਤ ਆ ਬੈੜ ਦੇ ਵਿੱਚ। ਦੂਜਾ ਸੂਆ ਸੂਣ ਨੂੰ ਹਫਤਾ ਕੁ ਲਗਭਗ ਬਾਕੀ ਪਿਆ। 26 27 ਕਿਲੋ ਵਾਲਾ ਹਵਾਨਾ ਗਵਾਹੀ ਭਰਦਾ, ਪਾਉ ਦੁੱਧ, ਕੋਈ ਇਹੀ ਗੱਲ ਨਹੀਂ।
ਬਾਕੀ ਮੌਸਮ ਠੰਡਾ ਹੋ ਗਿਆ ਹੁਣ 30 ਵੀ ਦੇ ਸਕਦੀ ਹੈਗੀ ਹਨਾ।
ਠੀਕ ਹੈ, ਲੇਵਾ ਫਿਟਿੰਗ ਵਾਲਾ ਸਾਫ ਸੁਥਰਾ।
ਹਾਂ।
ਰੇਟ ਇਹਦਾ ਫੋਨ ਤੇ ਹੋਊਗਾ ਦੂਜੇ ਨੰਬਰ ਤੇ। ਦੂਜਾ ਸੂਆ ਸੂਣ ਨੂੰ ਰੈਡੀ, ਇੱਕ ਹਫਤਾ ਸਿਰਫ ਇਹਦਾ ਬਾਕੀ ਪਿਆ। ਰੇਟ ਇਹਦਾ ਫੋਨ ਤੇ ਜੈਨੂਅਨ ਹੋ ਜਾਵਾਂ।
ਬਾਕੀ ਕੱਦ, ਹਾਂ ਹਾਂ ਬਈ, ਰੇਟ ਜਮਾ ਆਇਆ ਹੁੰਦਾ ਨਾ ਵੀ ਹਜੇ ਕੱਚੀ ਹੈਗੀ ਹਨਾ, ਵੀ ਆਇਆ ਹੁੰਦਾ ਰੇਟ ਉਹਦਾ ਹੋ ਗਿਆ।
ਠੀਕ ਹੈ।
ਤੇ ਕੱਦ ਕੁੱਦ ਐ ਲੰਬਾਈ ਲਮੂਈ ਹਨਾ, ਅੱਗੇ ਬੱਚੇ ਵਾਲੀ ਉਹ ਆ ਬਸ ਦੇਖ ਥਣ ਥੋੜਾ ਐ ਪਿਆ ਸੀ, ਠੰਡੀ ਆ, ਕਿਵੇਂ ਮਰਜ਼ੀ ਕੋਈ ਦੋ ਪਾਸੇ ਬਹਿ ਕੇ ਚੋਈ ਜਾਵੇ।
ਅੱਗੇ ਆਪਾਂ ਪਾਲ ਕੇ ਕੱਟੀ ਦੇਖੀ ਨਾ ਬੂਰੀ ਇੱਕ। ਇਹ ਕਿੰਨੀ ਕੁ ਉਮਰ ਹੈ ਜੀ?
ਇਹ 10 ਕੁ ਮਹੀਨਿਆਂ ਦੀ ਹੈ ਬਈ ਉਮਰ ਇਹਦੀ।
ਠੀਕ ਹੈ, 10 ਕੁ ਮਹੀਨੇ ਦੀ ਇਹਦੀ ਉਮਰ ਆ। ਤੇ ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ ਪਤਾ?
ਰਿਕਾਰਡ ਬਈ ਆਪਾਂ ਮੱਝ ਲੈਤੀ ਸੀ ਆ ਬੂਰੀ ਹਨਾ।
ਠੀਕ ਹੈ।
ਠੀਕ ਹੈ ਨਾ, ਇਹ ਬੂਰੀ ਥੱਲੇ ਹੁਣ ਆਪਾਂ ਵੇਚਣੀ ਤਾਂ ਹੈ ਨਹੀਂ ਗੀ ਹਨਾ।
ਠੀਕ ਹੈ।
ਉਹੀ ਰਵੇ ਚੋਂ ਇਹ ਬੂਰੀ ਵਾਲੇ ਰਵੇ ਚੋਂ।
ਅੱਛਾ, ਉਸੇ ਘਰੋਂ ਲੈ ਕੇ ਆਏ ਆ।
ਹਾਂ, ਉਹ ਘਰੇ ਚੋਂ ਆਈ ਹੈ ਇਹਨਾਂ ਕੋਲੇ ਬੂਰੀ, ਮੰਨ ਕੇ ਚੱਲ ਆਪਣੇ ਕੋਲੇ ਹੁਣ 15 16 ਕਿਲੋ ਤੇ ਆ, 18 19 ਕਿਲੋ ਵਾਲੀ ਬੂਰੀ। ਪਹਿਲਾਂ ਉਹਨਾਂ ਕੋਲੇ 15 16 ਕਿਲੋ ਝੋਟੀਆਂ ਉਹ ਤੋਂ ਕੱਢਦੀਆਂ ਨੇ ਉਹ ਰਵੇ ਵਾਲੀ।
ਤੇ ਜਿਹੜੇ ਘਰ ਆਪਾਂ ਬੂਰੀ ਮੈਂ ਲੈਤੀ ਆ ਤੇ ਸਿੰਗ ਤਾਂ ਹੈਗਾ ਖੁੱਲਾ ਜਿਹਾ ਹਨਾ, ਪਰ ਲੇਬਲ ਲੂਬਲ ਸਾਫ ਸੁਥਰਾ।
ਹਾਂ, ਇਹ ਰਵੇ ਦੀ ਹੈ।
ਮੰਨ ਲਾ ਬੂਰੀ ਬਰਲਡਨ ਚੱਲਦੇ ਆ ਬੰਦਿਆਂ ਦੇ ਘਰੇ।
ਹਾਂ ਹਾਂ, ਉਹ ਸਾਰਾ ਰਵਾ ਹੀ ਉਹਨਾਂ ਕੋਲ, ਆਪਣੇ ਕੋਲ ਵੀਡੀਓ ਵੀ ਪਈ ਆ ਬਾਈ।
ਠੀਕ ਹੈ।
ਇਹ ਕੁੰਡੀ ਵਾਂਗਾ ਸਿੰਗ ਮੋੜਨ ਲੱਗ ਗਿਆ ਦੇ।
ਠੀਕ ਹੈ। ਤੇ ਝੋਲੀ ਝਾਲੀ ਚੰਗੀ ਹੈ?
ਝੋਲੀ ਤੋਂ ਤੂੰ ਐ ਮੰਨ ਕੇ ਚੱਲਾ, ਦੇਖੀ ਦੇਖ ਦੇਖੀ ਕਿਵੇਂ ਹੁਣੀ ਪੱਟੀ ਖੜੀ ਆ, ਦੇਖ ਲੈ ਹਨਾ।
ਸੋ ਝੋਲੀ ਦੇਖੋ ਪੂਰੀ ਜ਼ਬਰਦਸਤ। ਸੋ ਝੋਲੀ ਵਾਲੇ ਪਾਸੇ ਓਕੇ ਆ ਜਮਾ ਹਨਾ।
ਠੀਕ ਹੈ ਨਾ, ਜਿਵੇਂ ਬੱਚੀਆਂ ਦੀ ਝੋਲੀ ਨਹੀਂ ਹੁੰਦੀ ਹੈਗੀ ਆਏ ਆਏ।
ਇਹਦਾ ਭਾਅ ਫਿਰ ਕੀ ਰੱਖਿਆ ਆਪਾਂ?
ਭਾਈ ਭਾਅ ਇਹਦਾ 25,000 ਰੁਪਇਆ ਕਰ ਦਿਆਂਗੇ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ ਜਿਵੇਂ ਕੋਈ ਹੋ ਗਿਆ।
ਮਾਨਤਾਨ ਮਾੜਾ ਮੋਟਾ ਹੀ।
ਦੇਖ ਕੱਟੀ ਚੰਗੀ ਬਹੁਤ ਆ,
ਠੀਕ ਹੈ। ਸੋ ਚੰਗੀ ਕੱਟੀ ਹੈ ਵਧੀਆ, ਸਾਲ ਕੁ ਦੇ ਲਗਭਗ ਇਹਦੀ ਉਮਰ ਆ, ਸਾਲ ਤੋਂ ਅੰਦਰ ਹੀ ਆ। ਤੇ ਸਿੰਗ ਮੂੰਹ ਮੱਥਾ ਦੇਖੋ, ਸਿੰਗ ਮੋੜ ਲੱਗ ਗਈ ਹਨਾ।
10 ਕੁ ਮਹੀਨਿਆਂ ਦੀ ਆ। ਸਿੰਗ ਮੋੜਨ ਲੱਗ ਗਈ, ਬਹੁਤ ਸੋਹਣਾ ਬਣਾਊ।
ਠੀਕ ਹੈ। ਸੋ ਸਾਫ ਸੁਥਰੀ ਕੱਟੀ, ਕੋਈ ਵੀਰ ਖਰੀਦਣਾ ਚਾਹਵਾਨ ਹੋਵੇ ਬੂਰੀ ਕੱਟੀ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਨੰਬਰ ਬੋਲੀ ਵੀਰ ਆਪਣਾ,
ਬਾਕੀ ਬਹੁਤ ਚੰਗੇ ਰਵੇ ਦੀ ਆ ਜੀ।
ਨੰਬਰ ਬੋਲੀ ਆਪਣਾ।
88461 70809।
ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਪੈ ਗਿਆ।